ਕਵੀ ਹੀਰ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਸਾਹਮਣੇ ਆ ਕੇ ਖੜ ਜਾਂਦਾ ਹੈ। ਕੱਪੜੇ ਪਾਟੇ ਹਨ, ਬੜਾ ਗਰੀਬ ਕਵੀ ਹੈ। ਤੇ ਸਾਡਾ ਇਤਿਹਾਸ ਕਹਿੰਦਾ ਜਦੋਂ ਸਮਾਂ ਦਿੱਤਾ ਗਿਆ ਤੇ ਮਹਾਰਾਜ ਦੇ ਸਾਹਮਣੇ ਖੜ ਕੇ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਤਿਗੁਰਾਂ ਦੇ ਸਾਹਮਣੇ ਖੜ ਕੇ ਕਦੇ ਬਾਹਾਂ ਤੇ ਹੱਥ ਮਾਰਦਾ, ਕਦੇ ਪੱਟਾਂ ਤੇ ਹੱਥ ਮਾਰਦਾ। ਜਿਵੇਂ ਘੋਲ ਦੇ ਮੈਦਾਨ ਦੇ ਵਿੱਚ ਗੁਰੂ ਪਿਆਰਿਓ ਜਿਹੜੇ ਘੋਲ ਕਰਨ ਵਾਲੇ ਨੇ ਉਹ ਇੱਕ ਦੂਜੇ ਨੂੰ ਵੰਗਾਰਦੇ ਨੇ, ਇਸ ਤਰ੍ਹਾਂ ਵੰਗਾਰਦਾ। ਹੁਣ ਵਿੱਚੋਂ ਇੱਕ ਕੋਈ ਸਿੰਘ ਉੱਠਿਆ, ਉਹ ਕਵੀ ਹੀਰ ਨੂੰ ਕਹਿੰਦਾ, ਕਵੀ ਹੀਰ, ਤੈਨੂੰ ਇਹ ਦੱਸਣਾ ਚਾਹੀਏ ਵੀ ਇਹ ਕੋਈ ਘੋਲ ਦਾ ਮੈਦਾਨ ਨਹੀਂ, ਇਹ ਗੁਰੂ ਦਾ ਕਵੀ ਦਰਬਾਰ ਹੈ, ਤੇ ਜੇ ਤੂੰ ਚਾਹਵੇਂ ਤੇਰੀ ਘੋਲ ਵੀ ਕਰਾ ਦਿੰਦੇ ਹਾਂ। ਹੁਣ ਸਾਧ ਸੰਗਤ ਜੀ, ਕਵੀ ਹੀਰ ਨੇ ਪਤਾ ਕੀ ਕਿਹਾ? ਕਹਿੰਦਾ ਮੈਨੂੰ ਪਤਾ ਇਹ ਕਵੀ ਦਰਬਾਰ ਹੈ, ਪਰ ਕਹਿੰਦਾ ਮੈਂ ਕੀ ਕਰਾਂ, ਰਾਜਿਆਂ ਮਹਾਰਾਜਿਆਂ ਦੇ ਦਰਬਾਰਾਂ ਦੇ ਵਿੱਚ ਗਿਆ ਤੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ। ਮੇਰੀ ਗਰੀਬੀ ਨੇ, ਮੇਰੀ ਦਲਿੱਦਰੀ ਨੇ, ਮੇਰੀ ਭੁੱਖ ਨੇ ਮੈਨੂੰ ਕਦੇ ਟਿਕਣ ਨਹੀਂ ਦਿੱਤਾ, ਪਰ ਅੱਜ ਮੈਨੂੰ ਪਤਾ ਹੈ ਮੈਂ ਅੱਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰ ਦੇ ਸਾਹਮਣੇ ਖੜਾ ਤੇ ਅੱਜ ਮੈਂ ਆਪਣੀ ਭੁੱਖ ਨੂੰ ਵੰਗਾਰ ਰਿਹਾ, ਅੱਜ ਮੈਂ ਆਪਣੀ ਦਲਿੱਦਰੀ ਨੂੰ ਵੰਗਾਰ ਰਿਹਾ, ਅੱਜ ਮੈਂ ਆਪਣੀ ਦੁੱਖਾਂ ਨੂੰ ਵੰਗਾਰ ਰਿਹਾ ਕਿ ਦਰਦ ਕਪੂਤ ਤੇਰੋ ਮਰਨ ਬਣਿਓ ਹੈ ਅੱਜ। ਉਹਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਮਣੇ ਖੜ ਕੇ ਇਹ ਸ਼ਬਦ ਕਹੇ, ਦਰਦ ਕਪੂਤ ਤੇਰੋ ਮਰਨ ਬਣਿਓ ਹੈ ਅੱਜ, ਕਰ ਕੇ ਸਲਾਮ ਵਿਦਾ ਹੋਇਓ ਕਵੀ ਹੀਰ ਸੋ। ਉਹ ਕਹਿੰਦਾ ਮੇਰੇ ਦੁੱਖੋਂ ਸਾਹਮਣੇ ਆਓ, ਐ ਮੇਰੀ ਭੁੱਖ ਸਾਹਮਣੇ ਆ, ਐ ਮੇਰੀ ਦਲਿੱਦਰੀ ਸਾਹਮਣੇ ਆ, ਕਿਉਂਕਿ ਤੁਸੀਂ ਮੈਨੂੰ ਸਮੇਂ-ਸਮੇਂ ਤੇ ਦਲੀਲ ਕੀਤਾ, ਅੱਜ ਮੇਰੇ ਸਾਹਮਣੇ ਆਓਗੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਤੀਰ ਮਾਰ ਕੇ ਖਤਮ ਕਰ ਦੇਣਗੇ। ਦਰਦ ਕਪੂਤ।